ਡਿਸਕ ਤੇ ਚੜਾਓ। ਡਿਸਕ ਤੇ ਚੜਾਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਵੀਡੀਓ ਤੁਸੀਂ ਦੇਖ ਚੁੱਕੇ ਹੋ। ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਦਰਅਸਲ ਮੰਦਿਰ ਦੇ ਵਿੱਚੋਂ ਬਾਹਰ ਭਾਂਡੇ ਨੇ ਜਿਹੜੇ ਲਗਾਤਾਰ ਕੱਢ ਕੇ ਸੁੱਟ ਰਿਹਾ। ਇਸ ਵੀਡੀਓ ਨੂੰ ਤੁਸੀਂ ਦੇਖ ਕੇ ਹੈਰਾਨ ਜ਼ਰੂਰ ਹੋਵੋਗੇ ਆ ਕਿ ਉਹ ਮੰਦਿਰ ਜਿੱਥੇ ਲੰਗਰ ਲਗਾਏ ਜਾਂਦੇ ਨੇ, ਸੰਗਤਾਂ ਆਉਂਦੀਆਂ ਨੇ, ਇੱਕ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦੇ ਛਕੇ ਜਾਂਦੇ ਨੇ, ਤਾਂ ਮੰਦਿਰ ਦੇ ਵਿੱਚੋਂ ਭਾਂਡੇ ਬਾਹਰ ਸੁੱਟਣ ਦਾ ਕਾਰਨ ਕੀ ਹੈ? ਤਾਂ ਜੋ ਵੀਡੀਓ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਇਸ ਬਾਰੇ ਤੁਹਾਨੂੰ ਜ਼ਰੂਰ ਦੱਸ ਦਿੰਦੇ ਆ ਕਿ ਕਿਸੇ ਸ਼ਖਸ ਦੇ ਵੱਲੋਂ ਮੰਦਿਰ ਦੇ ਉੱਤੇ ਕਬਜ਼ਾ ਕੀਤਾ ਜਾਂਦਾ ਹੈ ਤੇ ਨਾਲ ਹੀ ਮੰਦਿਰ ਦੀਆਂ ਦੁਕਾਨਾਂ ਦੇ ਉੱਤੇ, ਜਿਸ ਨੂੰ ਲੈ ਕੇ ਦੁਕਾਨਦਾਰਾਂ ਦੇ ਵੱਲੋਂ ਲਗਾਤਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਔਰ ਦੁਕਾਨਦਾਰਾਂ ਦੀ ਇਹ ਮੰਗ ਕੀਤੀ ਜਾ ਰਹੀ ਹੈ ਕਿ ਮੰਦਿਰ ਵਾਸਤੇ ਇੱਕ ਅਲੱਗ ਤੋਂ ਕਮੇਟੀ ਬਣਨੀ ਚਾਹੀਦੀ ਹੈ ਤਾਂ ਕਿ ਸਾਰਾ ਜਿਹੜਾ ਸੁਰੱਖਿਅਤ ਪ੍ਰਬੰਧ ਹੈ ਜਾਇਜ਼ ਤਰੀਕੇ ਦੇ ਨਾਲ ਕੀਤੇ ਜਾ ਸਕਣ। ਇੱਕ ਵਾਰ ਤੁਹਾਨੂੰ ਮੌਕੇ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਿੰਦੇ ਹਾਂ। ਦਰਅਸਲ ਕਿਸੇ ਸ਼ਖਸ ਦੇ ਵੱਲੋਂ ਲਗਾਤਾਰ ਮੰਦਿਰ ਚੋਂ ਬਾਹਰ ਜਿਹੜਾ ਭਾਂਡੇ ਬਾਹਰ ਕੱਢ ਕੇ ਸੁੱਟੇ ਜਾਂਦੇ ਨੇ ਔਰ ਇਹ ਵੀਡੀਓ ਇਸ ਵੇਲੇ ਜੋਰਾਂ ਸ਼ੋਰਾਂ ਤੇ ਵਾਇਰਲ ਹੋ ਰਹੀ ਹੈ। ਤਾਂ ਜਦੋਂ ਇਸ ਵੀਡੀਓ ਬਾਰੇ ਮੰਦਿਰ ਦੇ ਕਹਿ ਸਕਦੇ ਹਾਂ ਆਮ ਲੋਕਾਂ ਨੂੰ ਪਤਾ ਲੱਗਦਾ ਹੈ, ਦੁਕਾਨਦਾਰਾਂ ਨੂੰ ਪਤਾ ਲੱਗਦਾ ਹੈ ਤੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ, ਕਿਉਂਕਿ ਜਿਸ ਸ਼ਖਸ ਦੇ ਵੱਲੋਂ ਮੰਦਿਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਇਸ ਦੇ ਨਾਲ ਹੀ ਇਹ ਵੀ ਸਟੇਟਮੈਂਟ ਜ਼ਰੂਰ ਦਿੱਤੀ ਜਾਂਦੀ ਹੈ ਕਿ ਇਹ ਸਾਰਾ ਮੰਦਿਰ ਹੈ ਜਿਹੜਾ ਉਸ ਦੇ ਅਧੀਨ ਆਉਂਦਾ ਹੈ ਤੇ ਦੁਕਾਨਾਂ ਦੇ ਉੱਤੇ ਵੀ ਉਸ ਦਾ ਹੀ ਕਬਜ਼ਾ ਹੈ। ਸੋ ਦੁਕਾਨਦਾਰਾਂ ਦਾ ਕੀ ਕਹਿਣਾ ਹੈ, ਆਓ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਮੰਡੀ ਦੇ ਕੁਝ ਬੱਚਿਆਂ ਨੇ ਲੰਗਰ ਸ਼ੁਰੂ ਕੀਤਾ ਸੀ ਸ਼ਨੀਵਾਰ ਨੂੰ, ਕੜ੍ਹੀ ਚਾਵਲ ਦਾ ਲਗਾਉਂਦੇ ਨੇ, ਅਤੇ ਉਸਦੇ ਬੱਚਿਆਂ ਨੇ ਪਹਿਲਾਂ ਕਿਰਾਏ 'ਤੇ ਭਾਂਡੇ ਲੈ ਕੇ ਆਉਂਦੇ ਸੀ, ਹੁਣ ਆਪਣੇ ਭਾਂਡੇ ਖਰੀਦ ਕੇ ਉਹਨਾਂ ਨੇ ਮੰਦਰ 'ਚ ਰੱਖੇ ਅਤੇ ਮੰਦਰ ਨੂੰ ਉਹ ਦਾਨ ਦਿੱਤੇ ਸੀ। ਜਦ ਕਿ ਮੰਦਰ ਦੇ ਵਿੱਚ ਆਲਰੇਡੀ ਲੰਗਰ ਕਮੇਟੀ, ਲੰਗਰ ਹਾਲ ਬਣਿਆ ਹੋਇਆ ਹੈ, ਲੰਗਰ ਬਣਾਉਣ ਲਈ ਕਿਚਨ ਬਣੀ ਹੋਈ ਹੈ, ਪਰ ਉਰੇ ਸਾਡੇ ਸਾਹਮਣੇ ਪਵਨ ਕੁਮਾਰ ਟੋਨੀ ਜੀ ਨੇ, ਜਿਹੜੇ ਕਿ ਮੰਦਰ 'ਤੇ ਇੱਕ ਤਰਫਾ ਆਪਣਾ ਕਬਜ਼ਾ ਕਰੀ ਬੈਠੇ ਨੇ, ਜਿਹੜੇ ਕਿ ਮੰਡੀ ਦੇ ਕਿਸੇ ਵੀ ਬੰਦੇ ਨੂੰ ਮੰਦਰ ਦੀ ਕਿਸੇ ਵੀ ਨਾ ਰਸੋਈ 'ਚ, ਨਾ ਕੋਈ ਫੰਕਸ਼ਨ ਕਰਨ ਲਈ, ਨਾ ਕੋਈ ਦੁੱਖ ਸੁੱਖ ਸਾਂਝਾ ਕਰਨ ਲਈ ਬਿਲਕੁਲ ਵੀ ਜਗ੍ਹਾ ਨਹੀਂ ਦਿੰਦੇ। ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਨ, ਪਰ ਜਿੱਥੇ ਪਬਲਿਕ ਦਾ ਕੰਮ ਹੈ, ਜਿੱਥੇ ਮੰਡੀ ਦਾ ਕੰਮ ਹੈ, ਕੋਈ ਦੁੱਖ ਸੁੱਖ ਦਾ ਕੰਮ ਹੈ, ਇਹਨਾਂ ਕੋਲ ਮੰਦਰ 'ਚ ਜਗ੍ਹਾ ਨਹੀਂ ਹੁੰਦੀ। ਇਹਨਾਂ ਨੇ ਉਹ ਭਾਂਡੇ ਚੁੱਕੇ ਜ਼ਬਰਦਸਤ ਤਰੀਕੇ ਨਾਲ, ਜਿਹੜੀ ਕਿ ਸਾਰੇ ਪਟਿਆਲੇ ਨੂੰ ਦਿਖ ਰਹੀ ਹੈ, ਸਾਰੇ ਕਿਤੇ ਚਲੀ ਗਈ ਉਹ ਵੀਡੀਓ, ਕਿ ਬੜੀ ਜ਼ਬਰਦਸਤ ਤਰੀਕੇ ਨਾਲ ਸੜਕ ਦੇ ਉੱਪਰ ਉਹ ਭਾਂਡੇ ਗੇਰੇ, ਜਿਹੜੇ ਕਿ ਇੱਕ ਸਾਡੇ ਸਾਰਿਆਂ ਲਈ ਇੱਕ ਬੜੀ ਮੰਦਭਾਗੀ ਘਟਨਾ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਇਹ ਮੰਦਰ ਦੀ ਆੜ ਦੇ ਵਿੱਚ ਮੰਦਰ ਦੀਆਂ ਦੁਕਾਨਾਂ ਦੱਬ ਰਿਹਾ, ਜਿਸ ਦਾ ਮੇਨ ਮਕਸਦ ਹੈ ਨਾ ਇਹ ਕਮੇਟੀ ਬਣਨ ਦਿੰਦਾ, ਕਿਉਂਕਿ ਜੇ ਕਮੇਟੀ ਬਣੇਗੀ ਤਾਂ ਮੰਦਰ ਦੀਆਂ ਦੁਕਾਨਾਂ ਦਾ ਮਕਸਦ ਉੱਠੇਗਾ। ਇਸਨੇ 3 ਮਹੀਨੇ ਪਹਿਲਾਂ ਇੱਕ ਦੁਕਾਨ ਇਹਨਾਂ ਕੋਲ ਪਹਿਲਾਂ ਸੀ, 3 ਮਹੀਨੇ ਪਹਿਲਾਂ ਇੱਕ ਇਸਨੇ ਦੁਕਾਨ ਮੰਦਰ ਦੀ ਹੋਰ ਦੱਬ ਲਈ। ਇਹ ਸਾਰੇ ਪਟਿਆਲੇ ਨੂੰ ਪਤਾ, ਸਾਰੇ ਸਮਾਜ ਸੇਵੀਆਂ ਨੂੰ ਪਤਾ। ਇਹ ਧਰਮ ਦੀ ਆੜ ਦੇ ਵਿੱਚ ਮੰਦਰ ਦੀ ਪ੍ਰੋਪਰਟੀ ਨੂੰ ਹੜੱਪ ਕਰ ਰਿਹਾ, ਜਿਹੜੀ ਕਿ ਬਹੁਤ ਮਾੜੀ ਚੀਜ਼ ਹੈ। ਇਸ ਨੂੰ ਇਹ ਕਹਿੰਦਾ ਮੰਦਰ ਖਤਰੇ 'ਚ ਹੈ। ਇਹ ਲੇਡੀਜ਼ ਨੂੰ ਇਸ ਕਰਕੇ ਇਕੱਠਾ ਕਰ ਲੈਂਦਾ ਕਿ ਮੰਦਰ ਖਤਰੇ 'ਚ ਹੈ, ਜਦ ਕਿ ਖਤਰੇ 'ਚ ਇਸਦੀ ਆਪਣੀ ਇੱਜ਼ਤ ਹੁੰਦੀ ਹੈ। ਕਿਉਂਕਿ ਜੇ ਕੁਛ ਕਮੇਟੀ ਬਣੇਗੀ, ਅਸੀਂ ਕਮੇਟੀ ਬਣਾਉਣਾ ਚਾਹੁੰਦੇ ਹਾਂ ਸਾਰੀ ਮੰਡੀ ਦੇ ਬੰਦੇ, ਸਾਰੀ ਮੰਡੀ ਇੱਕ ਪਾਸੇ ਹੈ, ਇਹ ਇਕੱਲਾ ਇੱਕ ਪਾਸੇ ਹੈ। ਇੱਥੇ ਸਾਰੀ ਮੰਡੀ ਦੇ ਬੰਦੇ ਕਹਿੰਦੇ 10 ਮੈਂਬਰ ਕਮੇਟੀ ਬਣੇ, ਤਾਂ ਕਿ ਕੋਈ ਵੀ ਦੁੱਖ ਸੁੱਖ ਦੀ ਗੱਲ ਹੈਗੀ ਹੈ, ਕੋਈ ਵੀ ਉਰੇ ਕਾਰਜਕ੍ਰਮ ਕਰਨਾ, ਕੋਈ ਸਾਨੇ ਮੰਦਰ ਉੱਪਰ ਸ਼ੈੱਡ ਬਣਾਉਣਾ, ਉੱਪਰ ਲੈਂਟਰ ਪਾਉਣਾ, ਤਾਂ ਕਿ ਕੱਲ੍ਹ ਨੂੰ ਕੁਛ ਵੀ ਅਸੀਂ ਕਰ ਸਕੀਏ। ਠੀਕ ਹੈ ਜੀ, ਇਹ ਨਹੀਂ ਬਣਨ ਦਿੰਦਾ। ਇਸ ਨੂੰ ਆਪਣਾ ਡਰ ਮਾਰਦਾ ਮੰਦਰ 'ਚ। ਇਹ ਕਹਿੰਦਾ ਮੇਰੇ ਮੰਦਰ 'ਤੇ ਪੈਸੇ ਲੱਗੇ ਨੇ ਜੀ, ਜਦ ਕਿ ਮੰਦਰ 'ਤੇ ਪੈਸੇ ਸਾਰੇ ਪਟਿਆਲੇ ਦੇ ਦਾਨੀ ਸੱਜਣਾ 'ਤੇ ਲੱਗੇ ਹੋਏ ਨੇ। ਪਰ ਦਾਨ ਕਰਕੇ ਕੋਈ ਵੀ ਬੰਦਾ ਗਾਂਦਾ ਨਹੀਂ ਹੁੰਦਾ। ਕੋਈ ਬੰਦਾ ਦਾਨ ਨੂੰ ਦਿੰਦਾ ਕਿਸੇ ਮੰਦਰ, ਮਸਜਿਦ, ਗੁਰਦੁਆਰੇ 'ਚ, ਉਹ ਬੰਦਾ ਕਦੇ ਵੀ ਆਪਣਾ ਨਾਮ ਵੀ ਨਹੀਂ ਆਉਣ ਦੇਣਾ ਚਾਹੁੰਦਾ। ਪਰ ਇਹ ਬੰਦਾ ਇੰਨਾ ਘਮੰਡੀ ਬੰਦਾ, ਇਹ ਕਹਿੰਦਾ ਕਿ ਮੈਂ ਹੀ ਮੰਦਰ ਬਣਾਇਆ, ਜਦ ਕਿ ਮੰਦਰ 'ਚ ਨਾ ਇਸ ਬੰਦੇ ਕੋਲ ਕੋਈ ਹਿਸਾਬ ਹੈ ਮੰਦਰ ਦਾ। ਜੇ ਅਸੀਂ ਇਸ ਤੋਂ ਹਿਸਾਬ ਪੁੱਛਦੇ ਹਾਂ ਤਾਂ ਇਸ ਕੋਲ ਕੋਈ ਹਿਸਾਬ ਨਹੀਂ ਹੈ, ਕੀ ਚੜ੍ਹਾਵਾ ਚੜ੍ਹਦਾ, ਕੀ ਖਰਚਾ ਹੁੰਦਾ, ਕਿੰਨਾ ਪੈਸਾ ਆਉਂਦਾ, ਕਿੰਨਾ ਜਾਂਦਾ। ਜੋ ਲੋਕਾਂ ਨੇ ਮੰਦਰ ਬਣਾਉਣ 'ਚ ਉਰੇ ਆਪਣਾ ਆਪਣਾ ਯੋਗਦਾਨ ਦਿੱਤਾ, ਘੱਟੋ ਘੱਟ ਉਹਦਾ ਤਾਂ ਹਿਸਾਬ ਦੇਣਾ ਚਾਹੀਦਾ ਇਸ ਨੂੰ। ਇਸ ਕੋਲ ਉਹ ਵੀ ਨਹੀਂ ਹਿਸਾਬ ਹੈਗਾ ਜੀ। ਇਹ ਕਹਿੰਦਾ ਸਾਰਾ ਮੰਦਰ ਮੰਨੇ ਬਣਾਇਆ। ਇਹ ਕੋਤਵਾਲੀ 'ਚ ਵੀ ਇਹੀ ਗੱਲ ਕਹਿ ਕੇ ਆਇਆ ਕਿ ਸਾਰਾ ਮੰਦਰ ਮੰਨੇ ਬਣਵਾਇਆ। ਇਹਦੀ ਕੋਤਵਾਲੀ 'ਚ ਇੱਕੋ ਗੱਲ ਕਹਿ ਕੇ ਆਇਆ, ਜੇ ਮੰਦਰ ਇਸਨੇ ਬਣਵਾਇਆ, ਕਿੰਨੇ ਪੈਸੇ ਇਹਦੇ ਲੱਗੇ ਨੇ ਮੰਦਰ 'ਤੇ? ਇਹ ਮੰਦਰ 'ਚ ਖੜ੍ਹ ਕੇ ਕਹਿ ਦੇ ਮੇਰੇ ਇੰਨੇ ਪੈਸੇ ਲੱਗੇ ਨੇ, ਅਸੀਂ ਲੋਕੀ ਇਸ ਨੂੰ ਉਨੇ ਪੈਸੇ ਦੇਵਾਂਗੇ, ਪਰ ਇਹ ਮੰਦਰ 'ਤੇ, ਮੰਦਰ ਦੀਆਂ ਦੁਕਾਨਾਂ 'ਤੇ ਆਪਣਾ ਕਬਜ਼ਾ ਛੱਡੇ।
ਓਕੇ, ਅੱਗੇ ਨਿਬੜਿਆ ਕਿਵੇਂ, ਕਾਰਵਾਈ ਕਿਵੇਂ ਹੋਈ ਅੱਗੇ?
ਦੇਖੋ ਸਰ, ਅਸੀਂ ਕੋਹਲੀ ਸਾਹਿਬ ਨੂੰ ਮਿਲੇ। ਕੋਹਲੀ ਸਾਹਿਬ ਸਾਰੀ ਮੰਡੀ ਦੇ ਅਸੀਂ 20-25 ਬੰਦੇ, ਮੰਡੀ ਮੰਡੀ ਦੇ ਬੰਦੇ ਇਕੱਠੇ ਹੋ ਕੇ ਗਏ। ਜਿਹੜਾ ਇਹ ਮੰਡੀ ਦਾ ਮੰਦਰ ਹੈ, ਸਾਰੇ ਪਟਿਆਲੇ ਦਾ ਮੰਦਰ ਹੈ, ਪਰ ਮੰਡੀ ਦੇ ਸਾਰੇ ਦੁਕਾਨਦਾਰ ਅਸੀਂ ਕੋਹਲੀ ਸਾਹਿਬ ਨੂੰ ਜਾ ਕੇ ਮਿਲੇ। ਕੋਹਲੀ ਸਾਹਿਬ ਨੂੰ ਸਾਨੇ ਆਪਣੀ ਅਰਜ਼ ਦੱਸੀ ਵੀ ਇਹ ਇੱਦਾਂ ਕਰਕੇ ਹੋ ਰਿਹਾ। ਕੋਹਲੀ ਸਾਹਿਬ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਕਿ ਕੁਛ ਵੀ ਇੱਦਾਂ ਦਾ ਨਹੀਂ ਹੋ ਸਕਦਾ, ਕਿ ਉੱਥੇ ਕਮੇਟੀ ਬਣਨੀ ਚਾਹੀਦੀ ਹੈ।
ਅੱਗੇ ਦੇਖੋ ਸਰ ਕੀ ਹੁੰਦਾ। ਅਸੀਂ ਥਾਣੇ 'ਚ ਵੀ ਜਾ ਕੇ ਆਏ ਹਾਂ ਹੁਣ, ਉੱਥੇ SHO ਸਾਹਿਬ ਨੂੰ ਮਿਲ ਕੇ ਆਏ ਹਾਂ। ਉੱਥੇ ਇਹ ਵੀ ਜਾ ਕੇ ਆਇਆ, ਇਹ ਮੰਡੀ ਦੇ ਸਾਰੇ ਬਾਹਰਲੇ ਬੰਦਿਆਂ ਨੂੰ ਲੈ ਕੇ ਗਿਆ ਜੀ। ਮੰਡੀ ਦਾ ਬੰਦਾ ਕੋਈ ਨਹੀਂ ਸੀ ਇਸ ਨਾਲ ਉੱਥੇ ਥਾਣੇ 'ਚ, ਸਾਰੇ ਮੰਡੀ ਤੋਂ ਬਾਹਰ ਦੇ ਬੰਦੇ ਸੀ ਜੀ। ਸਾਡੀ ਸਾਰੀ ਮੰਡੀ ਦੇ ਬੰਦੇ ਅਸੀਂ ਇਕੱਠੇ ਗਏ ਹਾਂ ਜੀ। ਉੱਥੇ ਸਾਈਨ ਕਰਕੇ ਅਸੀਂ ਦੇ ਕੇ ਆਏ ਹਾਂ ਕਿ ਜੀ ਇਸ ਮੰਦਰ ਨੂੰ ਛੁਟਕਾਰਾ ਦਿਲਾਇਆ ਜਾਵੇ।
ਅਗਲਾ ਸਟੈਪ ਕੀ ਹੋਊਗਾ ਜੇ ਕੋਈ ਸੁਣਵਾਈ ਨਹੀਂ ਹੁੰਦੀ? ਅਗਲਾ ਸਟੈਪ ਕੀ ਕੀਤਾ ਹੋਊਗਾ ਤੁਹਾਡੇ ਕੋਲ?
ਸਰ, ਸਾਡੇ ਮੁਤਾਬਿਕ ਪ੍ਰਸ਼ਾਸਨ ਨੂੰ ਇਸ ਦੇ ਵਿੱਚ ਦਖਲਅੰਦਾਜ਼ੀ ਕਰਕੇ ਇੱਕ ਮੰਦਰ ਦੀ, ਮੰਡੀ ਦੇ ਬੰਦਿਆਂ ਦੀ, ਇੱਕ ਸ਼ਹਿਰ ਦੇ ਦਾਨੀ ਸੱਜਣਾ ਦੀ ਇੱਕ ਔਰ ਇੱਕ ਕਮੇਟੀ ਬਣਨੀ ਚਾਹੀਦੀ ਹੈ, ਜਿਸ ਨਾਲ ਮੰਦਰ ਬੜੇ ਅੱਛੇ ਤਰੀਕੇ ਨਾਲ ਕਿਸੇ ਵੀ ਹੀਨ ਭਾਵਨਾ ਤੋਂ ਚਲਾਇਆ ਜਾ ਸਕੇ।
ਸਪੋਰਟ ਕੀ ਦੇਣ, ਮਤਲਬ ਕਿ ਵੀ ਰਾਜਨੀਤੀ ਪਾਵਰ ਨਾਲ ਹੋਰ ਕੀ ਹੈ, ਜਿਹੜੀ ਦੁਕਾਨਾਂ 'ਤੇ ਕਬਜ਼ਾ ਕੀਤਾ ਹੋਇਆ ਜਾਂ ਕੋਈ ਹੋਰ ਕਾਰਨ ਆ?
ਸਰ, ਕਬਜ਼ਾ, ਸਰ ਇਸ ਨੇ ਕਿਹੜਾ ਕਿਸੇ ਨੂੰ ਪੁੱਛਣਾ? ਮੰਡੀ ਦੀ ਦੁਕਾਨ ਦੱਬਣ ਲਈ, ਮੰਡੀ ਦੀ ਦੁਕਾਨ ਇੱਕ 3 ਮਹੀਨੇ ਪਹਿਲਾਂ ਖਾਲੀ ਹੋਈ ਸੀ ਸਾਡੀ। ਇਸਨੇ ਬਿਨਾਂ ਕਿਸੇ ਬੰਦੇ ਨੂੰ, ਮੰਡੀ ਦੇ ਬੰਦਿਆਂ ਨੂੰ ਦੱਸੇ ਬਿਨਾਂ, ਸ਼ਹਿਰ ਦੇ ਬੰਦਿਆਂ ਨੂੰ ਦੱਸੇ ਬਿਨਾਂ ਉਹ ਦੁਕਾਨ ਆਪਣੇ ਕਬਜ਼ੇ 'ਚ ਕਰ ਲਈ, ਅੰਦਰੋਂ ਅੰਦਰ ਰਸਤੇ ਕੱਢ ਲਏ, ਸ਼ਟਰ ਨਵਾਂ ਲਗਵਾ ਲਿਆ, ਮੂਹਰੇ ਫਰੰਟ ਐਲੀਵੇਸ਼ਨ ਚੇਂਜ ਕਰਤੇ ਹੈ। ਤੁਸੀਂ ਜਾਂਦੇ ਹੋਏ ਸਾਹਮਣੇ ਫੋਟੋ ਵੀ ਦੇਖ ਸਕਦੇ ਹੋ, ਇਹਦੀ ਦੁਕਾਨ ਦੀਆਂ ਸਾਰੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਜੀ। ਉਹ ਇੱਕ 70 ਲੱਖ 80 ਲੱਖ ਦੀ ਪ੍ਰਾਪਰਟੀ ਇੱਕ ਪਹਿਲਾਂ ਇਹਨਾਂ ਕੋਲ ਹੈ, ਇੱਕ ਮੰਦਰ ਦੀ ਪ੍ਰਾਪਰਟੀ ਹੋਰ ਗ੍ਰੈਬ ਕਰ ਗਏ ਇਹ ਲੋਕੀ। ਇਹਨਾਂ ਦਾ ਮਕਸਦ ਮੰਦਰ ਦੀ ਆੜ ਦੇ ਵਿੱਚ ਮੰਦਰ ਦੀ ਪ੍ਰਾਪਰਟੀ ਨੂੰ ਗ੍ਰੈਬ ਕਰਨਾ ਹੈ। ਇਸ ਨੂੰ ਪਤਾ ਹੈ, ਇਸ ਦੇ ਪਰਿਵਾਰ ਨੂੰ ਪਤਾ ਹੈ, ਜੇ ਮੰਡੀ ਦੇ ਵਿੱਚ ਕਮੇਟੀ ਬਣਦੀ ਹੈ ਤਾਂ ਇਹ ਦੁਕਾਨ ਦਾ ਮੁੱਦਾ ਉੱਠੇਗਾ ਹੀ ਉੱਠੇਗਾ, ਜਿਸ ਕਰਕੇ ਇਹ ਕਮੇਟੀ ਨਹੀਂ ਬਣਨ ਦਿੰਦਾ। ਸਾਡੀ ਸਾਰੇ ਪਟਿਆਲੇ ਦੇ ਦਾਨੀ ਸੱਜਣਾਂ ਨੂੰ, ਪਟਿਆਲੇ ਦੇ ਜਿੰਨੇ ਵੀ ਮੌਜੂਦ ਬੰਦੇ ਨੇ, ਸਾਰੇ ਬੰਦਿਆਂ ਨੂੰ ਇੱਕੋ ਹੀ ਅਰਜ਼ ਹੈ ਕਿ ਮੰਦਰ ਦੀ ਕਮੇਟੀ ਬਣਾਈ ਜਾਵੇ ਅਤੇ ਮੰਦਰ ਦੀ ਕਮੇਟੀ ਦੇ ਮੈਂਬਰਾਂ ਦੇ ਅਨੁਸਾਰ ਹੀ ਕੋਈ ਵੀ ਕਾਰਿਆ ਕਰਨਾ ਹੈ, ਇਨ ਫਿਊਚਰ ਕੋਈ ਮੰਦਰ ਦੀ ਡਿਵੈਲਪਮੈਂਟ ਕਰਨੀ ਹੈ, ਕੋਈ ਦੁੱਖ ਸੁੱਖ ਸਾਂਝਾ ਕਰਨਾ, ਉਹ ਸਾਰੇ ਮੈਂਬਰਾਂ ਦੀ ਮੰਡੀ ਦੀ ਸਹਿਮਤੀ ਨਾਲ ਹੋਣਾ ਚਾਹੀਦਾ ਹੈ।
ਤੁਹਾਡੇ ਕਹਿਣ ਦਾ ਮਤਲਬ ਜਿਹੜਾ ਜਿੰਨੀ ਵੀ ਲੜਾਈ ਹੈ, ਸਿਰਫ ਪ੍ਰਾਪਰਟੀ ਲਈ ਲੜਾਈ ਹੋਈ ਹੈ?
ਨਹੀਂ, ਪ੍ਰਾਪਰਟੀ ਦੀ ਕੋਈ ਲੜਾਈ ਨਹੀਂ ਹੈ ਜੀ, ਪਰ ਇਸ ਨੂੰ ਆਪਣਾ ਡਰ ਮਾਰਦਾ ਹੈ। ਸਾਡੀ ਪ੍ਰਾਪਰਟੀ ਦੀ ਕੋਈ ਲੜਾਈ ਨਹੀਂ ਹੈ।
ਜਿਹੜੀ ਇਹਨਾਂ ਦੀ ਦੁਕਾਨ 'ਤੇ ਕਬਜ਼ਾ ਕੀਤਾ ਹੋਇਆ, ਇਹਨਾਂ ਨੂੰ ਡਰ ਆ ਮੇਰੀ ਦੁਕਾਨ ਨਾ ਜਾਊਗੀ।
ਇਸ ਨੂੰ ਆਪਣਾ ਡਰ ਮਾਰਦਾ ਹੈ, ਇਸ ਨੂੰ ਆਪਣਾ ਡਰ ਮਾਰਦਾ ਹੈ ਕਿ ਜੇ ਮੰਦਰ ਦੀ ਕਮੇਟੀ ਬਣੀ ਤਾਂ ਕਮੇਟੀ ਦੇ ਮੈਂਬਰਾਂ ਨੇ ਮੰਦਰ ਦੀ ਦੁਕਾਨ ਨੂੰ ਖਾਲੀ ਕਰਾਉਣ ਲਈ, ਔਰ ਤੂੰ ਕਿਸ ਹੈਸੀਅਤ ਦੇ ਵਿੱਚ ਮੰਦਰ ਦੀ ਦੂਜੀ ਦੁਕਾਨ ਵੀ ਦੱਬੀ ਹੈ, ਕਿਸ ਨੂੰ ਪੁੱਛ ਕੇ ਦੱਬੀ ਹੈ, ਕਿਹਦੇ ਸਾਹਮਣੇ ਦੱਬੀ ਹੈ?